ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਸ ਵਕਤ ਅਸੀਂ ਤੁਹਾਨੂੰ ਇੱਕ ਐਸੀ ਘਟਨਾ ਤੋਂ ਰੂਬਰੂ ਕਰਵਾਉਂਦੇ ਹਾਂ ਕਿ ਇੱਕ ਰੱਜੇ ਪੁੱਜੇ ਸਰਪੰਚਾਂ ਦੀ ਕੁੜੀ ਜਦੋਂ ਘਰ ਦੇ ਵਿੱਚ ਕੰਮ ਕਰਨ ਵਾਲੇ ਇੱਕ ਬਈਏ ਦੇ ਨਾਲ ਭੱਜ ਜਾਂਦੀ ਹੈ, ਤਾਂ ਉਸ ਤੋਂ ਬਾਅਦ ਭੱਜ ਕੇ ਜਦੋਂ ਉਸ ਦੇ ਨਾਲ ਵਿਆਹ ਕਰਵਾ ਲੈਂਦੀ ਹੈ, ਤਾਂ ਉਸ ਤੋਂ ਬਾਅਦ ਉਸ ਦੇ ਮਾਤਾ ਪਿਤਾ ਨੇ ਉਸ ਬਈਏ ਦੇ ਨਾਲ ਅਤੇ ਉਸ ਲੜਕੀ ਦੇ ਨਾਲ ਕੀ ਕੀਤਾ, ਇਸ ਪੂਰੀ ਗੱਲਬਾਤ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਇਹ ਕਹਾਣੀ ਹੈ ਪਿੰਡ ਮਲੋਟਾ ਦਾ ਸਰਪੰਚ ਬਲਵਿੰਦਰ ਸਿੰਘ, ਜੋ ਕਿ ਇੱਕ ਰੱਜੇ ਪੁੱਜੇ ਜ਼ਮੀਂਦਾਰ ਘਰਾਣੇ ਨਾਲ ਸੰਬੰਧ ਰੱਖਦਾ ਸੀ। ਪਿੰਡ ਦਾ ਸਭ ਤੋਂ ਅਮੀਰ ਅਤੇ ਪ੍ਰਭਾਵਸ਼ਾਲੀ ਆਦਮੀ ਸੀ। ਉਸ ਦਾ ਪਰਿਵਾਰ ਪਿੰਡ ਵਿੱਚ ਆਪਣੀ ਸ਼ਾਨੋ ਸ਼ੌਕਤ ਲਈ ਮਸ਼ਹੂਰ ਸੀ। ਬਲਵਿੰਦਰ ਦੀ ਇੱਕੋ ਧੀ ਰਾਜਵਿੰਦਰ ਕੌਰ, ਜੋ ਗੁਣਵਾਨ, ਸੁੰਦਰ ਅਤੇ ਪੜ੍ਹੀ ਲਿਖੀ ਸੀ, ਪਰ ਆਪਣੇ ਮਨ ਦੀ ਸੁਣਨ ਵਾਲੀ ਸੀ। ਸਰਪੰਚ ਦੇ ਘਰ ਵਿੱਚ ਇੱਕ ਮਜ਼ਦੂਰ ਰਮਨ, ਜੋ ਕਿ ਦੂਰ ਦੇ ਗਰੀਬ ਪਿੰਡ ਤੋਂ ਆਇਆ ਸੀ, ਘਰ ਦੇ ਕੰਮ-ਕਾਜ ਦੇ ਲਈ ਰਿਹਾ ਕਰਦਾ ਸੀ। ਰਮਨ ਦੀ ਉਮਰ ਪੱਚੀ ਸਾਲ ਸੀ ਤੇ ਉਹ ਕਾਫੀ ਮਿਹਨਤੀ ਅਤੇ ਸਧਾਰਨ ਸੁਭਾਅ ਵਾਲਾ ਸੀ। ਉਹ ਘਰ ਦੇ ਸਾਰੇ ਕੰਮਕਾਰ ਕਰਦਾ ਸੀ ਅਤੇ ਬਲਵਿੰਦਰ ਦੇ ਪਰਿਵਾਰ ਨਾਲ ਵਿਸ਼ਵਾਸ ਪਾਉਣ ਲੱਗ ਪਿਆ ਸੀ। ਰਾਜਵਿੰਦਰ ਕੌਰ ਨੂੰ ਰਮਨ ਦੀ ਸਾਦਗੀ ਅਤੇ ਉਸ ਦਾ ਨਰਮ ਸੁਭਾਅ ਨੇ ਖਿੱਚਿਆ। ਸ਼ੁਰੂ ਵਿੱਚ ਦੋਨਾਂ ਦੇ ਵਿਚਕਾਰ ਸਿਰਫ ਮਾਮੂਲੀ ਗੱਲਾਂ ਹੋਈਆਂ, ਪਰ ਦਿਨ ਬ ਦਿਨ ਇਹ ਗੱਲਾਂ ਆਤਮਿਕ ਲਗਾਵ ਵਿੱਚ ਬਦਲ ਗਈਆਂ। ਰਾਜਵਿੰਦਰ ਅਤੇ ਰਮਨ ਦੇ ਵਿਚਕਾਰ ਨਾਜਾਇਜ਼ ਸੰਬੰਧ ਬਣ ਗਏ। ਇਹ ਗੱਲ ਕਈ ਮਹੀਨੇ ਤੱਕ ਪਰਿਵਾਰ ਤੋਂ ਲੁਕਾਈ ਗਈ, ਪਰ ਇੱਕ ਦਿਨ ਬਲਵਿੰਦਰ ਸਿੰਘ ਨੇ ਰਾਜਵਿੰਦਰ ਨੂੰ ਰਮਨ ਦੇ ਨਾਲ ਉਸ ਦੇ ਕਮਰੇ ਦੇ ਵਿੱਚ ਦੇਖ ਲਿਆ। ਇਸ ਘਟਨਾ ਨੇ ਬਲਵਿੰਦਰ ਸਿੰਘ ਨੂੰ ਗੁੱਸੇ ਨਾਲ ਪਾਗਲ ਕਰ ਦਿੱਤਾ। ਉਸ ਨੂੰ ਲੱਗਿਆ ਕਿ ਇਸ ਘਟਨਾ ਨੇ ਉਸ ਦੀ ਪਰਿਵਾਰਕ ਇੱਜ਼ਤ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਉਸ ਨੇ ਰਮਨ ਨੂੰ ਤੁਰੰਤ ਘਰ ਛੱਡਣ ਲਈ ਕਿਹਾ ਅਤੇ ਰਾਜਵਿੰਦਰ ਨੂੰ ਘਰ ਦੇ ਵਿੱਚ ਕੈਦ ਕਰ ਦਿੱਤਾ, ਪਰ ਰਾਜਵਿੰਦਰ ਨੇ ਰਮਨ ਨੂੰ ਛੱਡਣ ਤੋਂ ਇਨਕਾਰ ਕਰ ਦਿੱਤਾ। ਇੱਕ ਰਾਤ ਰਮਨ ਅਤੇ ਰਾਜਵਿੰਦਰ ਨੇ ਘਰ ਤੋਂ ਭੱਜਣ ਦਾ ਫੈਸਲਾ ਕੀਤਾ। ਦੋਨਾਂ ਨੇ ਪਿੰਡ ਤੋਂ ਦੂਰ ਜਾ ਕੇ ਵਿਆਹ ਕਰਵਾਇਆ। ਉਹਨਾਂ ਨੂੰ ਲੱਗਦਾ ਸੀ ਕਿ ਉਹ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਵਿੱਚ ਕਾਮਯਾਬ ਹੋਣਗੇ, ਪਰ ਬਲਵਿੰਦਰ ਸਿੰਘ ਇਸ ਗੱਲ ਨੂੰ ਚੁੱਪਚਾਪ ਸਹਾਰਨ ਵਾਲਾ ਨਹੀਂ ਸੀ। ਉਸ ਨੇ ਆਪਣੇ ਪਿੰਡ ਦੇ ਕੁਝ ਲੋਕਾਂ ਨੂੰ ਸਾਥ ਲੈ ਕੇ ਦੋਨਾਂ ਨੂੰ ਲੱਭਣ ਦੀ ਤਿਆਰੀ ਕੀਤੀ।
ਇੱਕ ਹਫ਼ਤੇ ਬਾਅਦ ਬਲਵਿੰਦਰ ਨੇ ਦੋਨਾਂ ਨੂੰ ਇੱਕ ਨਜ਼ਦੀਕੀ ਸ਼ਹਿਰ ਵਿੱਚ ਲੱਭ ਲਿਆ। ਉਹ ਉਹਨਾਂ ਨੂੰ ਵਾਪਸ ਪਿੰਡ ਲਿਆਇਆ। ਪਿੰਡ ਦੇ ਲੋਕਾਂ ਦੇ ਸਾਹਮਣੇ ਰਾਜਵਿੰਦਰ ਅਤੇ ਰਮਨ ਨੂੰ ਸਜ਼ਾ ਦੇਣ ਲਈ ਉਸਨੇ ਇੱਕ ਖੌਫਨਾਕ ਕਦਮ ਚੁੱਕਿਆ। ਬਲਵਿੰਦਰ ਨੇ ਦੋਨਾਂ ਨੂੰ ਪਿੰਡ ਦੇ ਚੌਂਕ ਵਿੱਚ ਸਾਰਿਆਂ ਦੇ ਸਾਹਮਣੇ ਮਾਰਨ ਦਾ ਹੁਕਮ ਦਿੱਤਾ। ਉਸ ਦਾ ਮੰਨਣਾ ਸੀ ਕਿ ਇਹ ਕਦਮ ਉਸ ਦੀ ਪਰਿਵਾਰਕ ਇੱਜ਼ਤ ਨੂੰ ਬਚਾ ਸਕਦਾ ਹੈ। ਰਾਜਵਿੰਦਰ ਅਤੇ ਰਮਨ ਦੀ ਮੌਤ ਤੋਂ ਬਾਅਦ ਬਲਵਿੰਦਰ ਨੂੰ ਇਸ ਗੱਲ ਦਾ ਪਛਤਾਵਾ ਹੋਇਆ ਕਿ ਉਸ ਦੀ ਧੀ ਦੀ ਮਰਜ਼ੀ ਦੇ ਖਿਲਾਫ ਜ਼ਿੰਦਗੀ ਖਤਮ ਕਰਕੇ ਉਸਨੇ ਕੁਝ ਹਾਸਲ ਨਹੀਂ ਕੀਤਾ। ਪਿੰਡ ਦੇ ਲੋਕਾਂ ਨੇ ਇਸ ਘਟਨਾ ਨੂੰ ਕਾਲੀ ਕਹਾਣੀ ਵਜੋਂ ਯਾਦ ਰੱਖਿਆ। ਇਹ ਕਹਾਣੀ ਪਿਆਰ, ਘਮੰਡ ਅਤੇ ਇੱਜ਼ਤ ਦੇ ਨਾਮ 'ਤੇ ਹੋਈ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਦੀ ਅਖਾਣੀ ਬਣ ਗਈ। ਸੋ ਦੋਸਤੋ, ਇੱਦਾਂ ਦੀਆਂ ਘਟਨਾਵਾਂ ਅਕਸਰ ਹੀ ਆਪਣੇ ਇਲਾਕੇ ਦੇ ਪਿੰਡਾਂ, ਸ਼ਹਿਰਾਂ ਦੇ ਵਿੱਚ ਘਟਦੀਆਂ ਰਹਿੰਦੀਆਂ ਨੇ। ਕੀ ਤੁਸੀਂ ਇੱਦਾਂ ਦੀ ਕੋਈ ਘਟਨਾ ਤੋਂ ਜਾਣੂ ਹੋ? ਜੇਕਰ ਜਾਣੂ ਹੋ ਤਾਂ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।